ਚੱਕ ਸ਼ੱਕ ਚੁਗਲੀ, ਇਹ ਤਿੰਨੇ ਚੀਜ਼ਾਂ ਘਰ ਪੱਟ ਦਿੰਦੀਆਂ। ਘਰ ਵਾਲੀ ਸੋਚਦੀ ਸੀ ਮੇਰਾ ਘਰ ਵਾਲਾ ਸੋਚਦੀ ਨਹੀਂ ਸੀ। ਇਹ ਸੱਚੀਆਂ ਗੱਲਾਂ ਦੋਸਤੋ। ਘਰ ਵਾਲਾ ਮੋਟਰ ਤੇ ਲਿਆਉਂਦਾ ਸੀ ਜਨਾਨੀਆਂ, ਉਹਨਾਂ ਨਾਲ ਗਲਤ ਸਬੰਧ ਬਣਾਉਂਦਾ ਸੀ ਤੇ ਘਰ ਵਾਲੀ ਨੇ ਚੱਕਿਆ ਉੱਤੋਂ। ਫਿਰ ਕੀ ਬਣਿਆ ਮਾਹੌਲ ਤੁਸੀਂ ਆਪ ਵੇਖੋ। ਅੱਜ ਦੋਸਤੋ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu। ਅੱਜ ਕੱਲ ਦਿਨ ਬਹੁਤ ਮਾੜੇ ਚੱਲ ਰਿਹਾ ਦੋਸਤੋ, ਕਲਯੁਗ ਚੱਲ ਰਿਹਾ। ਅੱਜ ਇਸ ਬਾਈ ਨਾਲ ਗੱਲਬਾਤ ਕਰਦੇ ਹਾਂ, ਕੀ ਗੱਲ ਹੋ ਗਈ?
ਬਈ ਯਾਰ ਐਵੇਂ ਇਲਜ਼ਾਮ ਲਾਈ ਜਾਂਦੀ ਮੇਰੇ ਤੇ ਇਹ ਤੇ ਵੀ ਇੱਥੇ ਚਾਰ ਇਕੱਠੀਆਂ ਹੋ ਕੇ ਬਹਿ ਜਾਂਦੀਆਂ ਯਾਰ ਬਾਹਰ ਚ, ਨੌ ਦਸ ਜਣਾਂ ਦੀਆਂ ਸਾਡੇ ਆਂਢ ਗੁਆਂਢ ਦੀਆਂ।
ਹਾਂ ਹਾਂ ਹਾਂ,
ਇਹ ਉਹ ਉਹਦੇ ਉਹ ਬੰਦੇ ਦੀ ਗੱਲ ਛੇੜ ਲਈ, ਉਹ ਬੰਦੇ ਦੀ ਗੱਲ ਛੇੜ ਲਈ, ਇਹਨੂੰ ਪਤਾ ਨਹੀਂ ਕਿਹੜੀ ਪੰਪ ਭਰ ਗਈ ਵੀ ਤੇਰਾ ਘਰ ਵਾਲਾ ਪਾਸੇ ਗਲਤ ਚੱਲਦਾ।
ਤੂੰ ਚੱਲਦਾ ਗਲਤ ਪਾਸੇ, ਪੱਕੀ ਗੱਲ ਆ?
ਨਾ ਜਮਾ ਹੀ ਨਹੀਂ ਯਾਰ, ਮੇਰਾ ਫੋਨ ਇਹਦੇ ਕੋਲੇ ਹੁੰਦਾ ਫਿਰ ਕਦੇ ਫੋਨ ਨਾ ਆਵੇ।
ਕੀ ਕੀ ਗੱਲ ਕੀ ਹੋ ਗਈ ਭੈਣੇ? ਉਰੇ ਨੂੰ ਹੋ ਜਾ ਮਾੜਾ ਜਿਹਾ।
ਵੀਰੇ ਚੱਕਰ ਆ, ਵੀਰੇ ਚੱਕਰ ਆਇਆ, ਕੋਈ ਨਹੀਂ ਛੱਡਦਾ, ਕੋਈ ਬਾਹਰ ਅੰਦਰ ਜਾਂਦੀ ਹੈ ਲੰਘਦੀ ਟੱਪਦੀ ਉਹਨੂੰ ਨਹੀਂ ਹਟਦਾ, ਰਿੱਕ ਜਨਾਨੀ ਨੂੰ ਛੇੜਦਾ ਵੀਰੇ ਇਹ, ਉਹਨਾਂ ਨੂੰ ਫੜਦਾ ਇਹ ਧੱਕੇ ਨਾਲ ਨਸ਼ੇ ਕਰਕੇ ਵੀਰੇ।
ਹੂੰ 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 ਨਸ਼ੇ ਕਰਦਾ?
ਹੁਣ ਮੈਂ ਇਹਨੂੰ
ਮੇਰਾ ਡੋਪ ਟੈਸਟ ਕਰਾ ਲਓ ਯਾਰ, ਮੈਂ ਤੈਨੂੰ ਦੱਸੀ ਦਾ ਨਾ ਵੀ ਇਹ ਸਾਰੀਆਂ ਇਕੱਠੀਆਂ ਹੋ ਕੇ ਬਹਿ ਜਾਂਦੀਆਂ ਇਹ।
ਹਾਂ, ਨਹੀਂ ਤੈਨੂੰ ਹੀ ਕਦੋਂ ਕਹਿੰਦੀਆਂ, ਹੋਰ ਨੂੰ ਨਹੀਂ ਕਹਿੰਦੀਆਂ?
ਤੇ ਹੋਰ ਵੀ ਉਹ ਜਿਹੋ ਜਿਹੜੀਆਂ ਦੂਜੀਆਂ ਅੱਠ ਨੂੰ ਉਹ ਵੀ ਘਰੇ ਲੜਦੀਆਂ ਹੀ ਹੋਣਗੀਆਂ, ਕੀ ਪਤਾ ਉਹਨਾਂ ਬਾਰੇ ਵੀ ਕਹਿੰਦੀਆਂ ਹੋਣਗੀਆਂ ਯਾਰ ਇਹ।
ਹੋਰ ਨੂੰ ਹੀ ਕਹਿੰਦੀਆਂ?
ਨਾ ਨਾ ਵੀਰੇ, ਮੈਂ ਤਾਂ ਇਹਨੂੰ ਆਪ ਫੜਿਆ, ਪੱਠੇ 'ਚ ਵਢਾਉਂਦਾ ਚਕਾਉਂਦਾ ਪੱਠੇ ਬੁੜੀਆਂ ਨੂੰ ਇਹ ਮੋਟਰ ਤੇ ਲਿਆ ਲਿਆ, ਕਿਤੇ ਮੇਲਿਆਂ ਤੇ ਝਾਂਜਰਾ ਲਿਆ ਆਉਂਦਾ, ਕਿਤੇ ਕੁਛ ਲਿਆ ਆਉਂਦਾ ਵੀਰੇ ਉਹਨਾਂ ਨੂੰ।
ਹੂੰ ਕਿਹਦੇ ਨਾਲ ਫੜਿਆ? ਹਾਂ ਹਾਂ ਹੂੰ ਜਵਾਕ ਹੈਗੇ?
ਬਹੁਤ ਅੱਕੀ ਵੀ ਆ ਵੀਰੇ ਮੈਂ। ਜਵਾਕ ਵੀਰੇ ਦੋ ਕੁੜੀਆਂ ਮੇਰੇ, ਸਮਝਦੇ ਨਹੀਂ ਕੁਛ ਵੀਰੇ।
ਹਾਂ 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 ਚੱਲ ਚੱਲ।
ਤੇ ਇਹਨੂੰ ਮੈਂ ਕਿੰਨੇ ਵਾਰੀ ਸਮਝਾਇਆ ਵੀਰੇ ਤੂੰ ਬਾਹਰ ਨਾ ਮੂੰਹ ਮਾਰਿਆ ਕਰ, ਫਿਰ ਹੱਥ ਨੇ ਮੇਰੇ ਨੇੜੇ ਹੁੰਦਾ, ਮੈਂ ਹੁੰਦੀ ਨਹੀਂ ਨੇੜੇ ਵੀਰੇ ਦੇ।
ਹਾਂ, ਫੇਰ ਨੇੜੇ ਹੁੰਦੀ ਨਹੀਂ।
ਤੇ ਫਿਰ ਆਪ ਸ਼ਰਮ ਮੰਨੇ ਇਹ।
ਦੋਸਤੋ ਘਰ ਵਾਲਾ ਚੱਲਦਾ ਏ ਬਾਹਰ, ਕੁੜੀਆਂ ਬਹਿ ਜਾਂਦੀਆਂ, ਜਿਵੇਂ ਆਪਾਂ ਕਹਿੰਦੇ ਚੁਗਲੀਆਂ ਚੱਲ ਪੈਂਦੀਆਂ, ਬਹਿ ਜਾਂਦੀਆਂ, ਗੱਲਾਂ ਬਾਤਾਂ ਮਾਰਦੀਆਂ, ਉਦੋਂ ਇਹਨੂੰ ਭੰਡਦੀਆਂ ਇਕੱਲੇ ਨੂੰ, ਦੂਜਿਆਂ ਦੇ ਘਰ ਵਾਲਿਆਂ ਨੂੰ ਨਹੀਂ ਭੰਡਦੀਆਂ, ਸਿਰਫ ਇਹਨੂੰ ਭੰਡਦੀਆਂ ਵੀ ਇਹ ਗਲਤ ਆ, ਤੇਰੇ ਨਾਲ ਹੀ ਕਿਉਂ ਐਦਾਂ ਕਿਉਂ ਹੁੰਦਾ ਤੇਰੇ ਨਾਲ?
ਯਾਰ ਬਾਈ ਮੈਨੂੰ ਹੁਣ ਮੈਂ ਦੂਜੇ ਬੰਦਿਆਂ ਨੂੰ ਪੁੱਛ ਕੇ ਵੇਖੂੰਗਾ, ਉਹਨਾਂ ਨਾਲ ਵੀ ਕੀ ਪਤਾ ਹੁੰਦਾ ਹੋਵੇ, ਠੀਕ ਆ ਨਾ।
ਹਾਂ
ਜੇ ਹੁਣ ਮੰਨ ਕੇ ਚੱਲ ਆਪਣੇ ਕੋਈ ਜਾਣ ਜਾਂ ਆਪਣੇ ਕੋਈ ਜਾਣ ਪਛਾਣ ਵਾਲੇ ਆ, ਕਈ ਬੰਦੇ ਦੀ ਮਰੀਜ਼ ਮੰਨ ਲਾ ਲਿਆ ਜੀ ਲਿਆ ਜਾ ਮੁੰਡਾ ਹਨਾ, ਜੇ ਉਹਦੀ ਮੰਨ ਕੇ ਚੱਲ ਜਨਾਨੀ ਆ ਪੱਠੇ ਵੱਢਣ ਗਈ, ਇਹਦਾ ਮਤਲਬ ਉਹ ਥੋੜਾ ਮਤਲਬ ਨਾਲ ਗਲਤ ਹੋ ਗਿਆ, ਠੀਕ ਆ ਨਾ।
ਹਾਂ ਹਾਂ ਹੂੰ
ਜੇ ਚਕਾਤੇ ਹੀ ਪੰਡ ਭਾਰੀ ਗਈ ਹੁੰਦੀ ਹੈ ਜਾਂ ਉਹ ਪੰਡ, ਤੇ ਇਹ ਕਹਿਣਗੇ ਤੂੰ ਗਲਤ ਆ, ਐਂ ਥੋੜੋ ਗਲਤ ਹੁੰਦਾ ਹੁੰਦਾ ਬੰਦਾ। ਜਿਵੇਂ ਇਹ ਕਹਿ
ਕੀ ਕਹਿਣਾ ਚਾਹੁੰਦੇ ਹੋ?
ਵੀਰੇ ਡੱਕਾ ਨੀ, ਮੈਂ ਤਾਂ ਮੋਟਰ ਤੇ ਵੇਹਣੀ ਉੱਤੇ ਪਿਆ ਹੁੰਦਾ ਉਹਨਾਂ ਦੇ, ਤਾਂ ਹੀ ਕਹਿੰਦੀ ਮੈਂ ਅੱਗੇ ਤਾਂ ਕਿਤੇ ਕਿਹਾ ਨਹੀਂ।
ਹੂੰ ਕਹਿੰਦੇ ਪਿਆਰ ਕੀਤਾ ਤੂੰ।
ਪਿਆਰ ਤਾਂ ਵੀਰੇ ਕੀਤਾ ਇਹਨੇ ਨਹੀਂ ਨਾ ਸਮਝਿਆ ਪਿਆਰ, ਇਹਦਾ ਡੋਬਿਆ ਪਿਆਰ ਵੀਰੇ।
ਹੂੰ ਹੂੰ
ਮੈਂ ਇਹਦਾ ਕੋਈ ਹੱਲ ਨਹੀਂ ਵੀਰੇ ਇਹਦਾ ਕਰ ਸਕਦੀ।
ਇੱਜ਼ਤ ਕਰਦੇ ਆ ਜੀ, ਸਮਝਾਉਣੀ ਆ ਇਹਨੂੰ, ਕੁੜੀਆਂ ਤੇ
ਇਹਦੀ ਇੱਜ਼ਤ ਕਰਦੀ ਆ ਵੀਰੇ, ਸਮਝਾਉਣੀ ਇਹਨੂੰ ਮੈਂ ਵੀਰੇ, ਕੁੜੀਆਂ ਬਾਰੇ ਹੀ ਸੋਚ ਲੈ ਵੀਰੇ, ਨਹੀਂ ਮੇਰੇ ਬਾਰੇ ਸੋਚਣਾ ਤਾਂ ਇਹ।
ਪਿੰਡ ਦੇ ਲੋਕ ਬਹਿੰਦੇ ਆ।
ਪਿੰਡ ਦੇ ਲੋਕ ਇਹਨੂੰ ਕਹਿੰਦੇ ਆ ਚਗਲ ਹੋਇਆ ਵੀ ਇਹ ਕੀ ਕਰੂ ਬੰਦਾ ਵੀਰੇ, ਇਹਨੂੰ ਪੁੱਛੋ ਵੀਰੇ।
ਹਾਂ, ਜਨਾਨੀਆਂ ਕਹਿੰਦੀਆਂ। ਹੂੰ
ਘਰੇ ਕਿਸੇ ਨੂੰ ਕੋਈ ਘਰੇ ਨਹੀਂ ਵੜਨ ਦਿੰਦਾ ਇਹਨੂੰ, ਲੈ ਨਾ ਸਾਡਾ ਕੋਈ।
ਹੂੰ ਸੱਚੀਆਂ ਗੱਲਾਂ ਜਿਹੜੀਆਂ ਇਹ ਗੱਲਾਂ ਕਹਿ ਦਈਏ।
ਬਾਈ ਚੱਕ ਨਾ ਬਹੁਤ ਵੱਡੀ ਚੀਜ਼ ਹੁੰਦੀ ਆ, ਠੀਕ ਆ ਨਾ।
ਹਾਂ
ਜਿਹੜੀ ਚੱਕ ਹੁੰਦੀ ਆ, ਚੱਕ ਬਹੁਤ ਘਰ ਪਾੜ ਤੇ ਚੱਕ ਨੇ, ਇਹਨੂੰ ਸਾਰੀ ਦਿਹਾੜੀ ਪੰਪ ਹੀ ਵੱਜੀ ਜਾਂਦੇ ਆ
ਹਾਂ ਤੇਰੇ ਤੇ ਹੀ ਕਿਉਂ ਪੰਪ ਵੱਜਦੇ, ਤੇਰੇ ਤੇ ਹੀ ਗੱਲਾਂ ਕਿਉਂ ਬਣਦੀਆਂ?
ਯਾਰ। ਬਾਈ ਮੇਰੇ ਮੇਰੇ ਇਕੱਲੇ ਨਹੀਂ, ਘਰ ਘਰ ਦੀ ਕਹਾਣੀ ਹੈ ਇਹ।
ਘਰ ਘਰ ਦੀ ਕਹਾਣੀ ਕਿਵੇਂ ਆ?
ਹਾਂ ਘਰ ਹੁਣ ਤੂੰ ਦੂਜੇ ਬੰਦੇ ਨਾਲ ਪੁੱਛ ਕੇ ਦੇ ਕੇ ਦੇਖ ਲਈ, ਉਹਨਾਂ ਦੇ ਐਂ ਕੰਮ ਚੱਲਦਾ ਹੋਊ, ਇਹਦੇ ਉਹ ਇਹਨੂੰ ਕੀ ਕੀ ਪਤਾ ਜਿਵੇਂ ਉਹ ਪੰਪ ਮਾਰਦੀਆਂ ਇਹਨਾਂ ਨੇ ਕਿਸੇ ਹੋਰ ਨੂੰ ਮਾਰਤੇ ਹੋਣਗੇ।
ਹਾਂ ਹਾਂ ਅੱਛਾ, ਮਤਲਬ ਤੂੰ ਇਹ ਕਹਿਣਾ ਚਾਹੁੰਦਾ ਜਿਹੜੇ ਪਿੰਡ ਦੇ ਵਿੱਚ ਕੁੜੀਆਂ ਬੁੜੀਆਂ ਵੱਜਦੀਆਂ, ਉਹ ਚੁਗਲੀਆਂ ਕਰਦੀਆਂ, ਇੱਕ ਦੂਜੇ ਪ੍ਰਤੀ ਗੱਲਾਂ ਕਰਦੀਆਂ।
ਬਾਈ ਜਿਹੜੇ ਜਿਹੜੇ ਬੰਦੇ
ਇਹ ਚੰਗਾ ਵੀਰੇ ਚੁਗਲੀਆਂ, ਇਹ ਚੰਗਾ ਉਹ ਚੁਗਲੀਆਂ ਕਰਦੀਆਂ।
ਹੈਂ ਹੂੰ
ਯਾ
ਜਿਹੜੇ ਬਜ਼ੁਰਗ ਬੈਠੇ ਆ ਨਾ ਜਾਂ ਬੁੜੇ ਬੈਠੇ ਆ, ਉਹ ਪਿੰਡ ਦੇ ਕੈਮਰੇ ਹੀ ਆ। ਤੇ ਜਿਹੜੀਆਂ ਬੁੜੀਆਂ ਇੱਕ ਦੂਜੇ ਨਾਲ ਮੂੰਹ ਜੋੜ ਜੋੜ ਗੱਲਾਂ ਕਰਦੀਆਂ, ਉਹ ਚੁਗਲੀਆਂ ਹੀ ਕਰਦੀਆਂ।
ਹੂੰ
ਹੋਰ ਉਹਨਾਂ ਨੇ ਕਿਹੜੀ ਦੱਸ ਵੀ ਉਹ ਟਰੰਪ ਨਾਲ ਮੀਟਿੰਗ ਕਰਨੀ ਆ।
ਹੂੰ ਹੂੰ
ਵੀਰੇ ਡੱਕਾ ਨਹੀਂ ਵੀਰੇ, ਇਹ ਸਮਝ ਜੇ ਤਾਂ ਮੈਂ ਰਹਿ ਪਊਂਗੀ, ਨਹੀਂ ਮੈਂ ਨਹੀਂ ਰਹਿੰਦੀ ਇਹਦੀ ਵੀਰੇ।
ਦੋ ਕੁੜੀਆਂ ਤੇਰੇ, ਸ਼ਰਮ ਕਰ ਲੈ ਫਿਰ।
ਹਾਂ ਤੋ ਮੈਂ ਸ਼ਰਮ ਮੰਨੀ ਗਿਆ, ਮੈਂ ਕਾਹਦੇ ਨਾਲ ਮੰਨਾਂ?
ਇਹ ਕਹੀ ਜਾਂਦੀ ਹੈ ਜਿਹੜੀ
ਇੱਕ ਮਿੰਟ, ਇੱਕ ਮਿੰਟ,
ਅੱਡਿਆਂ ਤੇ ਵੀ ਜਾਂਦਾ ਇਹ, ਅੱਡਿਆਂ ਤੇ, ਅੱਡਿਆਂ ਤੇ ਵੀ ਜਾਂਦਾ ਇਹ, ਮੂੰਹ ਮਾਰਨ ਅੱਡਿਆਂ ਤੇ ਬੁੜੀਆਂ ਨੂੰ ਮਿਲਣ ਵੀਰੇ ਇਹ।
ਅੱਡਿਆਂ ਦੇ ਮਤਲਬ, ਅੱਡੇ ਮਤਲਬ ਜਿਹੜੇ ਬਣੇ ਹੁੰਦੇ ਪੈਸਿਆਂ ਦੇ।
ਹਾਂ ਹਾਂ, ਪੈਸੇ ਪੰਜ ਪੰਜ ਸੌ ਰੁਪਏ ਪਿੱਛੇ
ਅੱਛਾ, ਜਾਨਾ ਉਹਨਾਂ ਤੇ ਜਾਨਾ ਤੂੰ
ਇੱਕ ਮਿੰਟ ਗੱਲ ਸੁਣ ਬਈ, ਇੱਕ ਮਿੰਟ ਮੇਰੀ ਸੁਣ।
ਜਾਂਦਾ ਏ, ਜਾਂਦਾ
ਉੱਥੇ ਜਾਨਾ ਤੂੰ
ਨਹੀਂ ਜਾਂਦਾ,
ਏ
ਹੈ?
ਸੁਣ, ਨਹੀਂ ਜਾਂਦਾ, ਐਵੇਂ ਮਰੀ ਜਾਂਦੀ।
ਤੇ ਇਹ ਕਿਉਂ ਕਹਿੰਦੀ ਹੈ ਫਿਰ?
ਇਹਨੂੰ ਐ ਇੱਕ ਮਿੰਟ, ਇਹਨੂੰ ਐ ਪੁੱਛ ਯਾਰ, ਮੈਂ ਖੇਤੀ ਕਰਦਾ, ਜਿੰਨੀ ਮੇਰੇ ਕੋਲੇ ਮੰਨ ਲਾ ਅਸੀਂ ਪਰਚੀ ਲਿਖੀ ਹੁੰਦੀ ਸਾਡੀ, ਜਿੰਨੇ ਆੜਤ ਤੋਂ ਪੈਸੇ ਲੈਣੇ ਸੌਦੇ ਪੱਤਾ ਕਰਦੇ ਹਨਾ, ਸਾਰਾ ਹਿਸਾਬ ਕਿਤਾਬ ਇਹਦੇ ਕੋਲੇ ਆ।
ਐਵੇਂ ਕਿਵੇਂ ਮਰੀ ਜਾਂਦੀ ਆ? ਹਾਂ ਹਾਂ ਹੂੰ ਹੂੰ ਤੇਰੇ ਕੋਲ ਹਿਸਾਬ ਕਿਤਾਬ
ਇਹਨੂੰ ਪੁੱਛ। ਹਾਂ
ਵੀਰੇ। ਉਹ ਵੀ ਪਰਚੀ ਹੈਗੀ ਇਹਦੇ ਕੋਲ, ਇੰਨੀਆਂ ਜਨਾਨੀਆਂ ਆਉਂਦੀਆਂ ਮੋਟਰ ਤੇ, ਉਹ ਵੀ ਹੋਊਗੀ।
ਹੈ?
ਤੇ ਯਾਰ ਮੈਂ ਯਾਰ ਰੁਪਈਏ ਖਰਾਬ ਕਰਦਾ ਮੈਂ ਤਾਂ ਫੇਰ ਪੁੱਛੇ ਐਂ
ਇਹ ਇਕੱਲਾ ਹੀ ਆ ਕਿ ਹੋਰ ਮੁੰਡੇ ਵੀ ਹੁੰਦੇ ਆ?
ਨਾ ਨਾ ਵੀਰੇ, ਕੱਲਾ ਹੀ ਇਹ, ਹੋਰ ਮੁੰਡਿਆਂ ਨੇ ਬਿਮਾਰੀ ਲਵਾਉਣੀ, ਇਹਨੂੰ ਬਿਮਾਰੀ ਵੀ ਲੱਗੀ ਰਹੀ ਹੈ ਹੁਣ।
ਹਾਂ, ਕਿ ਕਾਹਦੀ ਬਿਮਾਰੀ ਲੱਗੀ?
ਪਰ ਪੁੱਛ ਲਓ ਉਹਨੂੰ ਵੀਰੇ, ਏਡਜ਼ ਰਹੀ ਇਹਨੂੰ ਕਿੰਨਾ ਟਾਈਮ,
ਏਡਜ਼ ਆ ਤੈਨੂੰ?
ਏਡ ਜੇ ਹੋਵੇ ਤਾਂ ਹਟ ਜੂਗੀ।
ਤੇ ਇਹ ਕਹੀ ਜਾਂਦੀ ਰਿਪੋਰਟਾਂ ਹੈਗੀਆਂ ਤੇਰੇ ਕੋਲ?
ਇਹਨੂੰ ਕਹ ਇਹ ਫਿਰ
ਸਾਰਾ ਕੁਝ ਪਿਆ ਵੀਰੇ ਮੇਰੇ ਕੋਲ,
ਹਾਂ,
ਮੈਨੂੰ ਇੱਕ ਮਿੰਟ, ਜੇ ਮੈਨੂੰ ਹੈਗੀ ਆ ਫਿਰ ਇਹਨੂੰ ਵੀ ਹੋਊਗੀ।
ਪ੍ਰੂਫ ਸਾਰੇ ਪਏ ਮੇਰੇ ਕੋਲ। ਮੈਂ ਤਾਂ ਵੀਰੇ ਇਹਦੇ ਨੇੜੇ ਨਹੀਂ ਹੁੰਦੀ, ਅੱਜ ਤੁਸੀਂ ਖਿਲਾਰੀ ਬੈਠੇ, ਮੈਂ ਖੜਦੀ ਨਹੀਂ ਇਹਦੇ ਨੇੜੇ।
ਹਾਂ
ਮੈਂ ਮੈਨੂੰ ਨਾ ਹੋ ਜਾਏ।
ਹਾਂ ਵੀਰੇ, ਮੈਂ ਤਾਂ ਮੈਂ ਤਾਂ ਜੂਠਾ ਨਹੀਂ ਖਾਂਦੀ ਇਹਦਾ ਵੀਰੇ।
ਐ ਨਹੀਂ ਹੁੰਦਾ ਏਡਜ਼, ਐ ਜੇ ਤੇਰੇ ਨਾਲ ਸੰਬੰਧ ਬਣਾਏਗੀ ਫਿਰ ਸੰਬੰਧ ਬਣਾਏ ਇਹਦੇ ਨਾਲ।
ਨਾ ਨਾ ਵੀਰੇ, ਮੈਂ ਤਾਂ ਕੁਛ ਨਹੀਂ ਕੀਤਾ, ਵਿਆਹ ਤੋਂ ਪਹਿਲਾਂ ਪਹਿਲਾਂ ਹੀ ਕੀਤਾ ਸੀ ਇਹਦੇ ਨਾਲ।
ਕੁੜੀਆਂ ਦੋ ਇਹਨੂੰ ਡਾਊਨਲੋਡ ਕਰ ਲਈਆਂ ਗੂਗਲ ਤੋਂ ਕਰਾਂਗਾ।
ਹੈਂ, ਕੁੜੀਆਂ ਪਹਿਲਾਂ ਹੋਣਗੀਆਂ ਹੋਣਗੀਆਂ।
ਨਾ ਨਾ ਵੀਰੇ, ਪਹਿਲਾਂ ਪਹਿਲਾਂ ਸੀ, ਉਦੋਂ ਤਾਂ ਹੈ ਨਹੀਂ ਸੀ।
ਆ ਪਿਛਲੇ ਸਾਲ ਹੀ ਹੋਈ ਆ ਕੁੜੀ ਤਾਂ,
ਨਾ ਨਾ ਵੀਰੇ, ਪਹਿਲਾਂ ਹੈ ਨਹੀਂ ਸੀ ਇਹੋ ਜਿਹੇ, ਹੁਣੀ ਹੋਇਆ ਇਹ।
ਮਰੀ ਜਾਂਦੀ ਆ ਯਾਰ ਐਵੇਂ ਪੰਪ।
ਕਿੰਨਾ ਟਾਈਮ ਹੋ ਗਿਆ ਵਿਆਹ ਨੂੰ?
ਵਿਆਹ ਨੂੰ ਵੀਰੇ ਦੋ ਸਾਲ ਹੋਏ ਮੇਰੇ ਨੂੰ।
ਦੋ ਸਾਲਾਂ 'ਚ ਦੋ ਜਵਾਕ।
ਤਾਂ ਉਹੀ ਤਾਂ ਇਹਨੂੰ ਇਹਨੂੰ ਪੁੱਛਣ ਵਾਲਾ ਵੀ ਮੈਂ ਜੇ ਵਿਆਹ ਨੂੰ ਬਈ ਢਾਈ ਤਿੰਨ ਪੌਣੇ ਤਿੰਨ ਸਾਲ ਹੋ ਲਏ, ਤੇ ਸਾਡਾ ਪਹਿਲੇ ਬੱਚਾ ਨੌ ਮਹੀਨਾ ਤੋਂ।
ਕਿੰਨੇ ਸਾਲ ਹੋ ਗਏ ਤੇਰੇ ਵਿਆਹ ਨੂੰ? ਹਾਂ, ਤੈਨੂੰ ਪਤਾ ਜਦੋਂ ਫਿਰ ਛੱਡ ਕੇ ਜਾ ਵੜਾ।
ਤੇ ਬਸ ਛੱਡੂਗੀ ਵੀਰੇ, ਮੈਂ ਕੋਈ ਮੁੰਡਾ ਲੱਭੀ ਜਾਂਦੀ ਆ ਬਸ, ਮੇਰੀ ਸੈਟਿੰਗ ਹੈਗੀ ਹੈ ਬਸ ਮੁੰਡੇ।
ਕੀ ਮੁੰਡਾ ਲੱਭੀ ਜਾਂਦੀ ਤੈਨੂੰ? ਸ਼ਰਮ ਨਹੀਂ ਆਉਂਦੀ ਤੈਨੂੰ? ਮੈਂ ਬੋਲੀ ਜਾਂਦੀ ਹਾਂ।
ਤੇ ਸ਼ਾਇਦ ਮੈਂ ਤਾਂ ਆਪ ਨਹੀਂ ਮੰਨਦੀ ਇਹ, ਇਹਦੇ ਦਿਮਾਗ ਤੇ ਲੋਡ ਆ ਯਾਰ।
ਕਿਤੇ ਇਹਦੀ ਸੱਸ ਸੁੱਸ, ਤੇਰੀ ਸੱਸ ਤਾਂ ਨਹੀਂ ਭਰਦੀ ਇਹਨੂੰ ਕਿਤੇ?
ਯਾਰ ਉਹ ਸਾਰੀ ਦਿਹਾੜੀ ਉਹਨੂੰ ਫੋਨ ਲਾਈ ਰੱਖਦੀ ਆਪਦੀ ਮਾਂ ਨੂੰ, ਉਹਨਾਂ ਦਾ ਖਹਿੜਾ ਛੱਡਦੀ ਹੈ।
ਉਰੇ ਨੂੰ ਹੋਇਆ ਜਗੀ। ਹਾਂ
ਚਾਰ ਪੰਜ ਦਸ ਜਨਾਨੀਆਂ ਤੇ ਬਾਹਰ ਚ ਬਹਿ ਜਾਂਦੀਆਂ ਕਿ ਜੇ ਤੈਨੂੰ ਮੈਂ ਇਹ ਗੱਲ ਦੱਸਾਂ, ਜਦੋਂ ਇਕੱਠੀਆਂ ਹੋ ਕੇ ਜਨਾਨੀਆਂ ਮੈਂ ਲੱਗ ਗਈਆਂ ਨਾ, ਉੱਥੇ ਇੱਕ ਅੱਧਾ ਘਰ ਪੱਟੇ ਹੀ ਜਾਣਾ ਹੁੰਦਾ, ਤੇ ਉਹ ਘਰ ਮੇਰਾ ਆ ਗਿਆ ਬਸ।
ਹੂੰ ਹੂੰ ਹਾਂ। ਇਹ ਸੱਚੀ ਗੱਲ ਆ, ਜਿੱਥੇ ਬੁੜੀਆਂ ਬਹਿ ਜਾਣ, ਜਿੱਥੇ ਗੱਲਾਂ ਬਾਤਾਂ ਚੱਲਣ, ਚੁਗਲੀਆਂ ਚੱਲਣ, ਉੱਥੇ ਇੱਕ ਅੱਧਾ ਘਰ ਉਜੜੇ ਹੀ ਲੱਗਿਆ। ਜੇ ਇਹਦੇ ਨਾਲ ਬਹਿੰਦੀਆਂ ਬੁੜੀਆਂ, ਉਹ ਗੱਲਾਂ ਇਹਨੂੰ ਭਰ ਦਿੰਦੀਆਂ ਵੀ ਤੇਰਾ ਘਰ ਵਾਲਾ ਆ, ਤੇਰਾ ਘਰ ਵਾਲਾ ਮੋਟਰ ਤੇ ਲਿਆਉਂਦਾ, ਤੇਰਾ ਘਰ ਵਾਲਾ ਐ ਆ, ਤੇਰਾ ਘਰ ਵਾਲਾ ਫਲਾਨਾ, ਤੇਰਾ ਘਰ ਵਾਲਾ ਇਹ ਆ। ਦੋ ਕੁੜੀਆਂ ਹੈਗੀਆਂ ਇਹਦੇ, ਇਹਨੂੰ ਆਪ ਪਤਾ ਹੈਗਾ ਯਾਰ ਵੀ ਮੈਂ ਸਹੀ ਆ ਕਿ ਗਲਤ ਆ। ਇਹ ਜੇ ਹਾਂ
ਬਾਕੀ ਇਹ ਆਪਦੀ ਮਾਂ ਦਾ ਨਹੀਂ ਖਹਿੜਾ ਛੱਡਦੀ ਫੋਨ ਦੇ ਚੱਤੋਂ, ਪਰ ਜਦੋਂ ਰੋਟੀ ਪਕਾਉਂਦੀ ਉਦੋਂ ਵੀ ਲੱਗੇ ਹੁੰਦੇ ਫੋਨ ਇਹਦੇ ਵੀ ਮਾੜਾ ਮੋਟਾ ਤੂੰ ਆਦੇ ਜਵਾਕਾਂ ਨੂੰ ਟਾਈਮ।
ਹਾਂ ਜਿਹੜੀਆਂ ਸੱਸਾਂ ਹੁੰਦੀਆਂ, ਜਿਹੜੀਆਂ ਮਾਂ ਪਿਓ ਹੁੰਦੇ ਆ, ਜਿਵੇਂ ਕੁੜੀ ਦੇ ਪੇਕੇ ਹੋ ਗਏ, ਪੇਕੇ ਘਰ ਹੋ ਗਏ, ਉੱਥੋਂ ਦੀ ਜੇ ਮਾਂ ਰਿਸ਼ਤਾ ਰੱਖਦੀ ਆ ਉਦਾਂ ਦਾ ਵੀ ਕੁੜੀ ਨੂੰ ਭਰੀ ਜਾਣਾ ਭਰੀ ਜਾਣਾ, ਪਰ ਉਹ ਉਹ ਉਸ ਉਹ ਉਹ ਬੁੜੀ ਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਉਹ ਆਪਣੇ ਆਪਣੇ ਕੁੜੀ ਦਾ ਹੀ ਘਰ ਉਜਾੜੀ ਜਾਂਦੀ ਆ। ਦੋ ਜਵਾਕ ਆ, ਦੋ ਜਵਾਕ ਕਿੱਥੇ ਜਾਣਗੇ ਫਿਰ ਜੇ ਤਲਾਕ ਹੋ ਗਿਆ ਇਹਨਾਂ ਦੇ ਵਿੱਚ? ਕਿਉਂ ਇਦਾਂ ਦੇ ਲੋਕ ਹੈਗੇ ਆ ਪੰਜਾਬ ਦੇ ਵਿੱਚ, ਇਹੋ ਜਿਹੀਆਂ ਪਿੰਡਾਂ ਦੇ ਵਿੱਚ ਕਿਉਂ ਲੋਕ ਆ ਜਿਹੜੇ ਚੁਗਲੀਆਂ ਕਰਦੇ ਆ, ਘਰ ਪੱਟਦੇ ਆ? ਬੰਦਾ ਗਲਤ ਹੋਵੇ ਭਾਵੇਂ ਨਾ ਹੋਵੇ, ਪਰ ਬੰਦੇ ਤੇ ਦੂਸ਼ਣ ਜਦੋਂ ਲੱਗ ਜੇ ਨਾ, ਉਦੋਂ ਸਾਰੀ ਉਮਰ ਉਹ ਦੂਸ਼ਣ ਜਿਹੜਾ ਹੁੰਦਾ ਉਹ ਖਤਮ ਨਹੀਂ ਹੁੰਦਾ, ਸਾਰੀ ਉਮਰ ਉਸ ਨੂੰ ਟੌਰਚਰ ਕੀਤਾ ਜਾਂਦਾ ਕੁੜੀ ਵੱਲੋਂ।
ਤੂੰ ਆਪ ਕਹੀ ਜਾਂਦੀ ਆ, ਮੂੰਹ ਦੇ ਉੱਤੇ ਕਹੀ ਜਾਂਦੀ ਆ, ਮੈਂ ਕਿਸੇ ਹੋਰ ਮੁੰਡੇ ਨਾਲ ਗੱਲਬਾਤ ਕਰੂੰਗੀ, ਤੇ ਇਹਨੇ ਤਾਂ ਹਜੇ ਤੱਕ ਕਿਹਾ ਵੀ ਨਹੀਂ।
ਵੀਰੇ ਸਾਰਾ ਮੈਂ ਤਾਂ ਕਹੂੰਗੀ ਵੀਰੇ ਅੱਕੀ ਵੀ ਗਈ ਹਾਂ, ਹਜੇ ਮੈਂ ਖਰਾਬ ਹੋਈ ਨਹੀਂ, ਮੈਂ ਹੁਣ ਹੋ ਜੂੰਗੀ।
ਕਿਉਂ ਖਰਾਬ ਕਾਹਤੋਂ ਹੋ ਜਾਏਗੀ? ਤੇਰਾ ਕੋਈ ਘਾਟਾ ਕੋਈ ਤੈਨੂੰ?
ਵੀਰੇ ਘੱਟ ਇਹ ਜਨਾਨੀਆਂ ਦੀ ਲੈਂਦਾ, ਮੈਂ ਨਹੀਂ ਕਿਸੇ ਨੂੰ ਦੇ ਸਕਦੀ ਵੀਰੇ।
ਆਹ ਤਾਂ ਤੁਸੀਂ ਬਾਹਲਾ ਬਾਹਲਾ ਓਵਰ ਓਵਰ ਬੋਲੀ ਜਾਂਦੀ ਹੈ ਇਹ ਤਾਂ।
ਇਹਦੇ ਨਾਲ ਯਾਰ ਮੈਂ ਤੁਹਾਨੂੰ ਸਹੀ ਗੱਲ ਦੱਸਾਂ ਨਾ, ਮੈਂ ਜਵਾਕਾਂ ਮਰੇ ਚੁੱਪ
ਤੇ ਜਿਹੜੇ ਹਿਸਾਬ ਨਾਲ ਤੂੰ ਬੋਲਦੀ ਆ ਉਸ ਹਿਸਾਬ ਨਾਲ ਹੀ ਇਹ ਕੀ ਪਤਾ ਬਾਹਰ ਜਾਂਦਾ ਹੋਵੇ।
ਵੀਰੇ ਸਭ ਖਾਦੇ ਤੇ ਜਾਂਦਾ ਮੋਟਰ ਤੇ, ਇਹਨੇ ਨਹੀਂ ਕੋਈ ਜਨਾਨੀ ਛੱਡੀ, ਬੁੱਢੀ ਇਹਨੇ ਨਹੀਂ ਛੱਡੀ ਕੋਈ ਵੀਰੇ।
ਤੈਨੂੰ ਮੈਂ ਕੀ ਕਹੀ ਹੈ ਨਾ, ਤੂੰ ਜਿਹੜੇ ਹਿਸਾਬ ਨਾਲ ਬੋਲਦੀ ਆ ਕਿ ਬੋਲਣ ਲਾਤਾ ਤੈਨੂੰ।
ਮੈਂ ਤਾਂ ਵੀਰੇ ਅੱਡਿਆਂ ਤੇ ਵੀ ਜਾਊਂਗੀ, ਤੂੰ ਕੀ ਲੈਣਾ ਮੈਥੋਂ, ਤੂੰ ਕੀ ਲੈਣਾ ਵੀਰੇ ਮੈਥੋਂ?
ਲੈ ਮੈਂ ਕੀ ਲੈਣਾ ਲੈ ਦੱਸ, ਇਹ ਤਾਂ ਮੈਨੂੰ ਨਹੀਂ ਬੋਲਣ ਦਿੰਦੀ ਹੈ।
ਲੱਗ ਗਿਆ ਪਤਾ ਹੁਣ? ਲੱਗ ਗਿਆ ਪਤਾ ਤੈਨੂੰ? ਲੱਗ ਗਿਆ?
ਲੱਗ ਗਿਆ
ਕ- ਕਿਹਦੇ ਚ ਕਸੂਰ ਆ? ਮੇਰੇ ਚ ਕੱਢੀ ਜਾਂਦਾ ਸੀਗਾ।
ਕਸੂਰ। ਕਸੂਰ ਜਿੱਥੋਂ ਤੱਕ ਲੱਗਦਾ ਕੈਮਰੇ ਮੂਹਰੇ ਜਿਹੜੇ ਹਿਸਾਬ ਨਾਲ ਇਹ ਕੁੜੀ ਬੋਲਦੀ ਆ, ਜਿਹੜੇ ਹਿਸਾਬ ਨਾਲ ਇਹ ਭੈਣ ਬੋਲਦੀ ਆ, ਉਹ ਹਿਸਾਬ ਨਾਲ ਤਾਂ ਇਹਦੇ ਵਿੱਚ ਹੀ ਕਸੂਰ ਆ। ਜਾਂ ਜਾਂ ਇੰਨਾ ਟੌਰਚਰ ਹੋਈ ਆ ਇਹ ਕੁੜੀ ਇਹ ਆਪਣੇ ਘਰ ਵਾਲੇ ਤੋਂ, ਤਾਂ ਇਹ ਐਦਾਂ ਬੋਲਣ ਲੱਗੀਆਂ, ਤਾਂ ਐਦਾਂ ਬੋਲਣ ਲੱਗੀਆਂ ਜੇ ਤੰਗ ਕੀਤਾ ਇਹਨੇ
ਕੁਛ ਨਹੀਂ ਯਾਰ,
ਨਾ ਨਾ ਵੀਰੇ, ਕਸੂਰ ਹੀ ਇਹਦੇ ਚ ਆ ਸਾਰਾ।
ਤਾਂ ਹੀ ਬੋਲਦੀਆਂ ਇਹ।
ਮੈਂ ਤੈਨੂੰ ਕੁਛ ਨਹੀਂ ਕਹਦਾ,
ਹਾਂ ਵੀਰੇ।
ਤੇ ਮੈਨੂੰ ਤਾਂ ਨਾ ਬੋਲ ਤੂੰ ਫਿਰ, ਮੈਂ
ਮੈਂ ਤੈਨੂੰ ਗੱਲ
ਵੀਰੇ ਨਾ ਨਾ ਤਾਂ ਕੋਈ ਸੌ ਸਾਲ ਦੀ ਬੁੜੀ ਛੱਡਦਾ ਏ, ਨਾ ਬੁੱਢੀ ਛੱਡਦਾ, ਨਾ ਕੋਈ ਸਟੂਲਾ ਛੱਡਦਾ ਵੀਰੇ, ਇਹ ਕੁਛ ਨਹੀਂ ਛੱਡਦਾ ਵੀਰੇ।
ਤਾਂ ਤੇਰੀ ਗੱਲ ਸੁਣਨ ਆਇਆ। ਹੂੰ ਹਾਂ
ਤਿੰਨ ਤਿੰਨ ਸਟੂਲਿਆਂ ਨੂੰ ਇੱਥੇ ਲਿਆਉਂਦਾ ਰਿਹਾ ਇਹ,
ਕੀ ਕੀ- ਕੀ ਬਾਹਲੇ ਇਲਜ਼ਾਮ ਲੱਗੀ ਜਾਂਦੇ, ਇਹ ਤਾਂ ਬਾਹਲੇ ਧੱਕਾ ਹੀ ਹੋ ਰਿਹਾ ਇਹਦੇ ਤਾਂ।
ਯਾਰ ਮੈਂ ਤੈਨੂੰ ਮੈਂ ਗੱਲ ਦੱਸਦਾ, ਤੈਨੂੰ ਮੈਂ ਜਿਹੜੀ ਦੱਸੀ ਆ ਗੱਲ,
ਦਸ ਸਟੂਲਿਆਂ ਨੂੰ ਨਹੀਂ ਵਰਤਦਾ ਦਾ ਇਹ।
ਬਾਹਲਾ ਨਾ ਬੋਲ ਹੁਣ।
ਜਿਹੜੀ ਮੈਂ ਤੈਨੂੰ ਗੱਲ ਦੱਸੀ ਆ ਵੀ ਇਹ ਚੀਜ਼ ਪਤਾ ਕੀ ਹੁੰਦੀ ਆ, ਜਿਹੜੀ ਉੱਥੇ ਚ- ਇਹ ਬਹਿ ਜਾਂਦੀਆਂ ਇਕੱਠੀਆਂ ਹੋ ਕੇ, ਮੂੰਹ ਜੋੜ ਜੋੜ ਗੱਲਾਂ ਕਰਦੀਆਂ, ਫਿਰ ਸ਼ਾਮ ਨੂੰ ਆਦੀ ਮਾਂ ਨੂੰ ਫੋਨ ਲਾ ਕੇ ਬਹਿ ਜਾਂਦੀ ਆ, ਤਿੰਨ ਤਿੰਨ ਘੰਟੇ ਉਹਦਾ ਨਹੀਂ ਖਹਿੜਾ ਛੱਡਦੀ।
ਹੂੰ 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 ਹੂੰ
ਠੀਕ ਆ, ਜੇ ਮੰਨ ਕੇ ਚੱਲ ਸਾਡੇ ਵੱਲ ਧਿਆਨ ਦੇਊਗੀ, ਜਵਾਕਾਂ ਵੱਲ ਧਿਆਨ ਦੇਊ, ਮੇਰੇ ਵੱਲ ਧਿਆਨ ਦੇਊ, ਤਾਂ ਫੇਰ ਹੀ ਕੁਛ ਨਾ ਕੁਛ ਪਤਾ ਲੱਗੂ ਇਹਨੂੰ।
ਹੂੰ ਹੂੰ ਹੂੰ
ਜਦੋਂ ਮੈਂ ਘਰੇ ਹੁੰਨਾ ਤਾਂ ਉਹਦੀ ਮਾਂ ਨਾਲ ਫੋਨ ਤੇ ਲੱਗੀ ਹੁੰਦੀ ਆ, ਜੇ ਮੈਂ ਖੇਤ ਹੁੰਨਾ ਤਾਂ ਦਸ ਪੰਦਰਾਂ ਜਨਾਨੀਆਂ ਬੈਠੀਆਂ ਹੁੰਦੀਆਂ ਯਾਰ, ਹੈਂ।
ਹੂੰ
ਤੇ ਇਹਦੇ ਸਾਰੀ ਦਿਹਾੜੀ ਦਿਮਾਗ ਤੇ ਕੀੜਾ ਬੰਨ੍ਹਣਾ ਹੀ ਆ ਇਹਦਾ।
ਹੂੰ
ਹੁਣ ਮੈਂ ਤਾਂ ਉਹਨੂੰ ਦਵਾਈ ਦਵਾ ਕੇ ਲਿਆਉਣਾ ਡਿਪਰੈਸ਼ਨ ਦੀ, ਜੇ ਮੈਂ ਨਾ ਹੁੰਦਾ ਮੈਂ ਉਹਨੂੰ ਮੈਂ ਤਾਂ ਧਿਆਨ ਹੀ ਨਾ ਰੱਖਦਾ।
ਹੂੰ ਹੂੰ ਕੁੜੀਆਂ ਕਿਹੜੀ ਕਲਾਸ 'ਚ ਪੜ੍ਹਦੀਆਂ?
ਕੁੜੀ ਇੱਕ ਹਜੇ ਤਾਂ ਕੁੜੀਆਂ ਕਿੱਥੇ ਲੱਗੀਆਂ, ਢਾਈ ਤਿੰਨ ਸਾਲ ਤਾਂ ਵਿਆਹ ਨੂੰ ਹੋਇਆ, ਜੋੜੀਆਂ
ਤੇ ਤੂੰ ਮਾੜਾ ਮੋਟਾ ਯਾਰ ਨਾ ਪਤਾ ਕੀ ਆ, ਆਪਦੇ ਪਰਿਵਾਰ ਵੱਲ ਵੇਖ, ਜੇ ਕੁੜੀ ਨੂੰ ਸਮਝਾ, ਜੇ ਇਹਨੂੰ ਨਹੀਂ ਸਮਝ ਲੱਗ ਰਿਹਾ, ਇਹਨੂੰ ਕੋਈ ਤਕਲੀਫ ਆ ਜਾਂ ਇਹਨੂੰ ਵਿਸ਼ਵਾਸ ਨਹੀਂ ਤੇਰੇ ਤੇ, ਵਿਸ਼ਵਾਸ ਬਣਾ, ਆਪਦੇ ਪਰਿਵਾਰ 'ਚ ਰਹਿ। ਤੂੰ ਕਹਿੰਦਾ ਵੀ ਮੈਂ ਇਹਨੂੰ ਫੋਨ ਦੇਤਾ ਸਾਰਾ ਆਪਦਾ ਸਾਰਾ, ਇਹਦੇ ਕੇ ਟਾਈਮ ਦਿੰਨਾ, ਕੀ ਟਾਈਮ ਦਿੰਨਾ ਯਾਰ ਤੂੰ?
ਬਈ। ਮੈਂ ਇੱਕ ਮਿੰਟ, ਇਦੋਂ ਬਾਅਦ ਇੱਕ ਮਿੰਟ, ਇੱਕ ਮਿੰਟ, ਸੁਣ ਤਾਂ ਸੁਣ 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 ਮੇਰੀ ਗੱਲ।
ਜਦੋਂ ਕੁੜੀ ਇਹੋ ਜਿਹੇ ਇਲਜ਼ਾਮ ਲਾਈ ਜਾਂਦੀ ਹੈ, ਕੋਈ ਨਾ ਕੋਈ ਤਾਂ ਗੱਲ ਹੋਊਗੀ, ਬਿਨਾਂ ਗੱਲੋਂ ਤਾਂ ਇਲਜ਼ਾਮ ਲੱਗਦੇ ਵੀ ਨਹੀਂ।
ਇਹ ਕਹਿੰਦੀ ਹੈ ਵਿਸ਼ਵਾਸ ਦਵਾ ਨਾ, ਫੋਨ ਇਹਦੇ ਕੋਲੇ ਆ।
ਹੂੰ ਹੂੰ
ਮੇਰੀ ਕਣਕ ਬੀਜੀ ਗਈ, ਮੈਨੂੰ ਦਸ ਦਿਨ ਹੋ ਗਏ, ਮੈਂ ਘਰੋਂ ਇੱਕ ਮਿੰਟ ਪੱਟ ਐ ਪੈਰ ਵੀ ਨਹੀਂ ਬਾਹਰ ਪੱਟਿਆ।
ਹੂੰ ਇਹ ਪੱਕੀ
ਮੇਰੇ ਮੋਟਰ ਤੇ ਫੋਨ ਪਿਆ ਕਿਹੜਾ?
ਜਦੋਂ ਮੈਂ ਇੱਕ ਮਿੰਟ ਯਾਰ, ਮੇਰੇ ਕੋਲੇ ਬੇ ਸ਼ਕਤੀਮਾਨ ਜਾਂ ਮੇਰੇ ਚ ਮਾਤਾ ਆਉਂਦੀ ਹੈ ਜਿਹੜਾ ਮੈਂ ਉੱਥੋਂ ਬਾਂਹ ਚੱਕ ਕੇ ਫੋਨ ਫੜ ਲੂੰਗਾ।
ਕਿਹੜਾ ਪਿਆ ਮੋਟਰ ਤੇ ਫੋਨ?
ਦਸ ਦਿਨ ਤੱਕ ਮੈਂ ਘਰੇ ਪਿਆ।
ਨਾ ਨਾ ਵੀਰੇ, ਸਾਰਾ ਕੁਛ ਇਹਦੇ ਕੋਲ, ਸੰਨਾਂ 'ਚ ਫੋਨ ਲੁਕੋ ਕੇ ਰੱਖਦਾ, ਲੈ ਕੀ ਦੱਸਾਂ ਇਹਦੀਆਂ ਗੱਲਾਂ।
ਸੰਨਾ ਚ ਸੰਨਾ ਚ ਫੋਨ ਕਿਵੇਂ ਲੁਕੋ ਲੂਗਾ
ਇਹ ਮੈਂ ਲੈ ਹੁਣ ਤੂੰ ਕੱਢ ਕੇ ਦਿਖਾ ਲੈ ਸੰਨਾ ਚੋਂ ਮਰੀ ਜਾਂਦਾ ਯਾਰ,
ਸੰਨਾਂ 'ਚ ਵੀਰੇ ਕਿਤੋਂ ਪੈਂਦਾ ਤਾਂ ਸੰਨਾਂ 'ਚ ਲੁਕੋ, ਸੰਨਾਂ 'ਚ ਲੁਕੋ ਕੇ ਪੈਂਦਾ ਫੋਨ।
ਸੰਨਾ ਹੈ?
ਕੌਣ ਨੇ
ਕਿਉਂ ਇਸ ਫੋਨ ਕਦ ਕਦ ਲੁਕੋ ਕੇ ਰੱਖਦਾ?
ਗੁਰੂ ਫੋਨ ਆ ਇਹਦੇ ਕੋਲ, ਇੱਕ ਟੱਚ ਇੱਕ ਗੁਰੂ ਇਹਦੇ ਕੋਲ।
ਗੱਪ ਮ-
ਸੰਨਾ ਚ ਕਦ ਲੁਕੋ ਕੇ ਰੱਖਦਾ?
ਕੀ ਪਤਾ ਵੀਰੇ ਕਿਸੇ ਭੈਣ ਦਾ ਆਉਂਦਾ ਹੋਊਗਾ ਫੋਨ।
ਕਿਹੜੀ ਭੈਣ ਦਾ ਫੋਨ ਆਉਂਦਾ ਹੈ?
ਗੱਪ ਮਾਰੀ, ਗੱਪ ਮਾਰਦੀ ਆ, ਤੈਨੂੰ ਸਿੱਧੀ ਗੱਲ ਦਾ ਨਾ ਗੱਪ। ਦਸ ਦਿਨ ਹੋ ਗਏ।
ਵੀਰੇ ਮੈਥੋਂ ਤਾਂ ਇੰਨੀ ਭਕਾਈ ਹੁੰਦੀ ਨਹੀਂ ਇਹਦੇ ਨਾਲ
ਇੱਕ ਮਿੰਟ ਯਾਰ, ਫਿਰ ਇੱਕ ਤੂੰ ਐਂ ਦੇਖ, ਜਵਾਕ ਕੋਲੇ ਆ, ਮੈਂ ਮੈਂ ਬੈਠਾ ਬਾਹਰ ਬੈਠਾ, ਅੰਦਰ ਬੈਠਾ, ਇਹਨੂੰ ਕਹ ਤੂੰ ਮੇਰੇ ਕੋਲੇ ਬੈਠਣਾ।
ਹੂੰ ਹਾਂ
ਦਸ ਬੁੜੀਆਂ ਹੋ ਤੇ ਬੈਠੀਆਂ ਬਾਹਰ ਚ, ਉਹਨਾਂ ਕੋਲੇ ਬਹਿ ਜਾਂਦੀ ਜਾ ਕੇ, ਮੁੜ ਕੇ ਆਉਂਦੀ ਆ ਤਾਂ ਦੀ ਮਾਂ ਨੂੰ ਚੰਬੜ ਜਾਂਦੀ
ਜੇ ਲੋਕਾਂ 'ਚ ਆਪਾਂ ਗੱਲਾਂ ਭੇਜਾਂਗੇ ਤੇ ਲੋਕਾਂ ਨੂੰ ਕੀ ਪਤਾ ਲੱਗ ਜੂਗਾ? ਜੇ ਲੋਕਾਂ ਕੋਲ ਤੂੰ ਕਰਦੀ ਹੋਏਗੀ ਗੱਲਾਂ, ਫੇਰ ਹੀ ਲੋਕਾਂ ਕੋਲ ਗੱਲਾਂ ਜਾਣਗੀਆਂ।
ਵੀਰੇ। ਮੈਂ ਕਿਸੇ ਕੋਲ ਨਹੀਂ ਬਹਿੰਦੀ, ਨਾ ਤਾਂ ਗਲੀ 'ਚ ਬਹਿੰਦੀ ਆ ਵੀਰੇ। ਮੈਂ ਇਹਦੇ ਨੂੰ ਮੈਂ ਇਹਦੇ ਵਰਗੀ ਨਹੀਂ ਮੈਂ।
ਇਹਦੇ ਵਰਗੀ ਨਹੀਂ ਹੈਗੀ, ਬੁੜੀਆਂ ਕੋਲ ਬਹਿੰਦੀਆਂ, ਗੱਲਾਂ ਸੁਣਦੀਆਂ ਉਹਨਾਂ ਦੀਆਂ ਗੱਲਾਂ। ਕਦੇ ਤੂੰ ਇਹਨੂੰ ਵੇਖਿਆ ਗਲਤ?
ਉੱਥੇ ਹੀ ਭੈਣ ਹੀ ਆਉਂਦੀ ਆ ਯਾਰ ਇਹ ਸਾਰੀ ਦਿਹਾੜੀ, ਤੈਨੂੰ ਸਿੱਧੀ ਗੱਲ ਦੱਸਦਾ।
ਹਾਂ ਵੀਰੇ, ਮੈਂ ਵੇਖਿਆ।
ਹੈ?
ਉੱਥੇ ਹੀ ਉੱਥੇ ਹੀ ਗੱਲਾਂ ਬਾਤਾਂ ਉੱਥੇ ਹੀ ਹੁੰਦੀਆਂ, ਉੱਥੋਂ ਹੀ ਤੁਹਾਡਾ ਭੈਣ ਵੀ ਹੈਗੀ, ਸਾਰਾ ਕੁਝ ਹੈਗਾ।
ਇਹਦੀ ਭੈਣ ਹੈਗੀ ਆ? ਉਹਦੇ ਉਹਦੇ ਕੋਲ ਗੱਲ ਕੀਤੀ ਆਪਦੀ ਸਾਲੀ ਕੋਲ ਤੂੰ?
ਮੈਂ ਸ- ਮੈਂ ਇਹਦੀ ਮਾਂ ਕੋਲ ਵੀ ਉਹਦੇ ਗੱਲ ਕੀਤੀ, ਮੈਂ ਕਿਹਾ ਜੇ ਤੁਸੀਂ ਮੇਰਾ ਘਰ ਵਸਾਉਣਾ, ਠੀਕ ਆ, ਵੀ ਇਹ ਕੁੜੀਆਂ ਵੱਲ ਵੇਖ ਲਓ, ਚੱਲ ਮੇਰੇ ਵੱਲ ਨਹੀਂ ਵੇਖਣਾ ਤਾਂ ਹਨਾ, ਵੀ ਇਹ ਮਾਸੂਮ ਆ, ਵੀ ਇਹਨਾਂ ਦੀ ਜ਼ਿੰਦਗੀ ਨਾ ਖਰਾਬ ਕਰੋ।
ਹਾਂ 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 ਹਾਂ
ਇਹ ਤਾਂ ਜਿਹੜਾ ਤੁਸੀਂ ਦਿਮਾਗ 'ਚ ਭਰੀ ਜਾਂਦੇ ਆ, ਇਹਦੇ ਤੁਸੀਂ ਭਲਾ ਗ- ਦਿਮਾਗ 'ਚ ਗੋਹਾ ਭਰ ਦੋ, ਇਹਨੇ ਉਹੀ 'ਚ ਰੱਖ ਲੈਣਾ।
ਹੂੰ ਹਾਂ
ਜੇ ਇਹ 'ਚ ਗੁਲਾਬ ਦੇ ਫੁੱਲ ਭਰ ਦੋਗੇ ਤਾਂ ਇਹਨੇ ਉਹੀ ਰੱਖ ਲੈਣੇ ਆ।
ਹਾਂ
ਵੀ ਮੇਰਾ ਘਰ ਨਾ ਖਰਾਬ ਕਰੋ, ਤੁਸੀਂ ਸਾਰੀ ਦਿਹਾੜੀ ਪੱਟੀਆਂ ਪੜਾਈ ਜਾਂਦੇ, ਪੱਟੀਆਂ ਪੜਾਈ ਜਾਂਦੇ ਆ, ਮੁੜ ਕੇ ਇਹ ਇਹੀ ਕੁਛ ਕਰੀ ਜਾਂਦੀ ਆ।
ਹੂੰ ਕਹਿੰਦੀ ਕੀਤੀ ਹੈ ਗੱਲ ਤੇਰੀ ਮੰਮੀ ਡੈਡੀ ਨਾਲ?
ਵੀ ਮੇਰਾ ਘਰ ਬਸ ਲੈਣ ਦਿਓ।
ਵੀਰੇ ਮੈਂ ਤਾਂ ਨਾ ਦੇ ਅੱਜ ਰਵਾਂ ਨਾ ਮੈਂ ਕੱਲ ਰਵਾਂ, ਮੈਂ ਤਾਂ ਮੁੰਡਾ ਲੱਭਦੀ ਹਾਂ ਕੋਈ ਵਧੀਆ।
ਕਿਉਂ? ਚੱਲ ਤੂੰ ਜਾ ਭੈਣੇ, ਤੂੰ ਜਾ, ਤੂੰ ਹੈ ਨਹੀਂ ਤੂੰ ਕੰਮ ਦੀ, ਮੈਂ ਵੇਖ ਲਿਆ ਮੈਂ।
ਮੈਂ ਜਾਨੀ ਹਾਂ।
ਲੱਭ ਲਾ
ਯਾਰ ਇੰਨਾ ਤੰਗ ਪਰੇਸ਼ਾਨ ਕਰਦੀ ਹੈ ਤੈਨੂੰ।
ਬਾਈ ਯਾਰ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਜਦੋਂ ਮਾਂ ਪਿਓ ਕੁੜੀ ਦਾ ਵਿਆਹ ਕਰ ਦਿੰਦੇ ਆ, ਇੱਥੇ ਆਪਾਂ ਕਹਿੰਦੇ ਨਾ ਕੁੜੀ ਵੀ ਜਦੋਂ ਮਾਂ ਪਿਓ ਮਸਾਂ ਧੀਆਂ ਦਾ ਵਿਆਹ ਕਰਦਾ, ਜਦੋਂ ਧੀਆਂ ਦਾ ਮਾਂ ਪਿਓ ਮਸਾਂ ਵਿਆਹ ਕਰਦਾ ਨਾ, ਸਭ ਤੋਂ ਵੱਧ ਕਸੂਰਵਾਰ ਉਹਦੀ ਮਾਂ ਹੁੰਦੀ ਆ ਕੁੜੀ ਦੀ।
ਹੂੰ ਹੂੰ ਹਾਂ ਹਾਂ ਹੂੰ
ਜਦੋਂ ਮਗਰ ਫੋਨ ਤੇ ਫੋਨ ਲਾਈ ਜਾਂਦੀ ਆ, ਉਹਨੂੰ ਪੁੱਠੇ ਸਿੱਧੇ ਪੰਪ ਪੜਾਉਂਦੀ ਆ। ਜਦੋਂ ਆਪਦੀ ਧੀ ਔਖੀ ਹੁੰਦੀ ਆ, ਉਦੋਂ ਤਾਂ ਸਾਡੀ ਧੀ ਔਖੀ ਆ, ਤੇ ਜਿਹੜੀ ਤੁਹਾਡੇ ਘਰੇ ਨੂੰਹ ਆਈ ਵੀ ਆ, ਉਹਨੂੰ ਵੀ ਤੁਸੀਂ ਜਰੋ ਮਾੜਾ ਮੋਟਾ, ਠੀਕ ਆ ਨਾ?
ਹੂੰ ਹੂੰ
ਹੁਣ ਇਹ ਆ, ਮੇਰੀ ਮਾਂ ਨੇ ਤੈਨੂੰ ਧੀ ਬਣਾ ਲਿਆ ਸੀਗਾ, ਤੇ ਵੀ ਇਹ ਵੀ ਧੀ ਬਣ ਕੇ ਦਿਖਾਵੇ।
ਹੂੰ ਹੂੰ ਇਹ ਇਹ ਚੁਗਲੀਆਂ ਪਿੱਛੇ ਲੱਗਦੇ, ਲੋਕਾਂ ਪਿੱਛੇ ਲੱਗਦੀ ਹੈ ਇਹ ਲੋਕਾਂ ਪਿੱਛੇ।
ਇਹਦੀ ਮਾਂ ਇਹਦੀ ਮਾਂ ਉਂਗਲਾਂ ਲਾਈ ਜਾਂਦੀ, ਉਂਗਲਾਂ ਲਾਈ ਜਾਂਦੀ ਆ। ਹਾਂ, ਤੇ ਉੱਥੇ ਜਿਹੜੀਆਂ ਦਸ ਬਹਿ ਜਾਂਦੀਆਂ ਆ ਕੇ, ਉਹਨਾਂ ਪਿੱਛੇ ਲੱਗ ਪੈਂਦੀ ਆ।
ਇਹ ਪਿੰਡਾਂ ਦੇ ਵਿੱਚ ਹਾਲਾਤ ਇਦਾਂ ਦੇ ਹੈਗੇ ਆ ਬਈ?
ਬਾਈ ਬਾਹਲੇ ਆ, ਜਿਹੜਾ ਤਾਂ ਸੁਣਨ ਲੱਗ ਗਿਆ ਗੱਲਾਂ।
ਹੂੰ ਜ਼ਿਆਦਾਤਰ ਘਰ ਹੀ ਪੱਟੇ ਜਾਂਦੇ।
ਜੇ ਬਾਈ ਮੈਂ ਕਹਿੰਦਾ ਯਾਰ ਨੱਬੇ ਪਰਸੈਂਟ ਚੁਗਲੀਆਂ ਤੇ ਹੀ ਪੱਟਿਆ ਜਾਂਦਾ। ਜਦੋਂ ਤੂੰ ਕਿਸੇ ਨੂੰ ਪੰਪ ਮਾਰਤੇ, ਅੱਜ ਕੱਲ੍ਹ ਲੜਾਈਆਂ ਕੀ ਹੁੰਦੀਆਂ ਇੱਕ ਦੂਜੇ ਦੀ ਪੰਪਾਂ ਦੀ। ਜਦੋਂ ਜਨਾਨੀਆਂ ਇੱਕ ਦੂਜੇ ਦੇ ਪਿੱਛੇ ਲੱਗ ਪੈਂਦੀਆਂ, ਘਰੇ ਆਏ ਕਲੇਸ਼ ਪਾਉਂਦੀਆਂ, ਉੱਥੇ ਕੰਮ ਖਰਾਬ ਹੁੰਦਾ ਹੀ ਹੁੰਦਾ। ਜੇ ਗੱਲ ਸੁਣ ਕੇ ਉੱਥੇ ਹੀ ਛੱਡਤੀ ਨਾ, ਘਰ ਨਹੀਂ ਟੁੱਟਦਾ। ਜਾਂ ਜਿਹੜਾ ਬੰਦਾ ਤੁਹਾਡੇ ਕੋਲ ਚੁਗਲੀ ਕਰਦਾ, ਉਹਨੂੰ ਸਿੱਧਾ ਕਹਦੇ ਵੀ ਮੈਨੂੰ ਆਪਦੇ ਘਰ ਦੇ ਦੇ ਘਰ ਵਾਲੇ ਤੇ ਜਾਂ ਮੈਨੂੰ ਆਪਦੇ ਸੱਸ ਸਹੁਰੇ ਤੇ ਇੰਨਾ ਕੁ ਵਿਸ਼ਵਾਸ ਆ ਵੀ ਮੈਂ ਇਹੋ ਜਿਹਾ ਕੰਮ ਨਹੀਂ ਕਰ ਸਕਦੀ।
ਹੂੰ
ਜਦੋਂ
ਜਿਹੜਾ ਇਹ ਕਹਿੰਦੀ ਏਡਜ਼ ਹੋਇਆ ਤੈਨੂੰ।
ਏਡ ਜੋ ਹੋਇਆ ਹੁੰਦਾ, ਫਿਰ ਇਹਨੂੰ ਨਾ ਹੁੰਦਾ, ਠੀਕ ਹੈ ਨਾ?
ਹੂੰ ਇਹ ਬਸ ਇਹ ਚੱਕਵੀਂ ਹੋ ਗਈ ਗੱਲਾਂ ਦੇ ਵਿੱਚ, ਜਾਂ ਕਿਸੇ ਮੁੰਡੇ ਨੇ ਭਰਤਾ ਹੋਊਗਾ ਜਾਂ ਇਹਨੂੰ।
ਇਹ ਤਾਂ ਕਹਿਣ ਦੀਆਂ ਗੱਲਾਂ ਹੁੰਦਾ। ਚੱਕਵੀਂ ਨਹੀਂ ਹੋ ਗਈ ਯਾਰ ਇਹ ਜਿਹੜੀਆਂ, ਮੈਨੂੰ ਜਿੱਥੋਂ ਤੱਕ ਲੱਗਦਾ, ਤੈਨੂੰ ਮੈਂ ਗੱਲ ਦੱਸਦਾ, ਜਿਹੜੀਆਂ ਆ ਕੇ ਬਹਿੰਦੀਆਂ ਸਾਡੇ ਗੁਆਂਢੀਆਂ ਨਾਲ ਨੂੰਹਾਂ, ਉਹਦੀ ਇਹਨਾਂ ਨੇ ਗੱਲ ਗੁੱਲ ਕਰਾਈ ਲੱਗਦੀ ਆ।
ਹਾਂ ਹੂੰ ਕਿਸੇ ਮੁੰਡੇ ਨਾਲ।
ਹਾਂ, ਤਾਈ ਮੇਰੇ ਤੇ ਇਲਜ਼ਾਮ ਲਾਉਂਦੀ ਆ ਵੀ ਮੈਨੂੰ ਛੱਡਣਾ ਛੱਡਣਾ ਸੌਖਾ ਹੋ ਜਾਊਗਾ।
ਹੂੰ ਤੇ ਮੈਨੂੰ ਛੱਡ ਕੇ ਪਰੇ ਭੱਜ, ਛੱਡਣਾ ਸੌਖਾ।
ਹਾਂ, ਨਹੀਂ ਮੇਰੀ ਕੋਈ ਨਹੀਂ ਸੁਣਦਾ, ਪਰ ਮੈਂ ਉਹਦੀਆਂ ਕੁੜੀਆਂ ਨਹੀਂ ਦੇਣੀਆਂ, ਜੇ ਜਾਂਦੀ ਹੈ ਜਾਵੇ ਯਾਰ, ਮੈਂ ਉਹਦੀਆਂ ਕੁੜੀਆਂ ਨਹੀਂ ਦੇਣੀਆਂ, ਠੀਕ, ਕਿਉਂਕਿ ਇਹ ਮੁੜ ਕੇ ਜਿਹੇ ਜਿਹੀ ਹੈਗੀ ਆ, ਉਹੋ ਜਿਹੀ ਗਾਂਹ ਉਹਨਾਂ ਨੂੰ ਸਿੱਖਿਆ ਦੇਊਗੀ।
ਤੇਰੀ ਕੋਈ ਨਹੀਂ ਸੁਣਦਾ। ਹੁਣ ਤੂੰ ਕੀ ਕਰੇਂਗਾ, ਕੀ ਕਰੇਂਗਾ ਤੂੰ? ਜਾਈ ਜਾ। ਚਲੋ ਠੀਕ ਹੈ ਬਈ, ਧੰਨਵਾਦ। ਹੂੰ ਹੂੰ ਦੋਸਤੋ, ਅੱਜ ਕੱਲ ਕਲਯੁਗ ਦਾ ਟਾਈਮ ਆ ਦੋਸਤੋ, ਕਦੇ ਨਾ ਕਦੇ ਕੁਛ ਨਾ ਕੁਛ ਹੁੰਦਾ ਹੀ ਰਹਿੰਦਾ ਦੋਸਤੋ।
ਠੀਕ।
ਆਏ ਦਿਨ ਆਏ ਦਿਨ ਨਵੀਂ ਨਵੀਂ ਖਬਰ ਆਉਂਦੀ ਰਹਿੰਦੀ ਹੈ ਦੋਸਤੋ। ਘਰ ਵਾਲੀ ਤੇ ਘਰ ਵਾਲੇ ਦਾ ਰੌਲਾ ਚੱਲਿਆ, ਇਹ ਸਾਰੀ ਉਮਰ ਚੱਲਦਾ ਹੀ ਰਹਿਣਾ, ਸਾਰੀ ਉਮਰ ਚੱਲਦਾ ਰਹਿਣਾ, ਕੁਛ ਮਰਜ਼ੀ ਕਰ ਲਓ, ਸਾਰੀ ਉਮਰ ਚੱਲਦਾ ਹੀ ਰਹਿਣਾ। ਇਹ ਰੰਡੀ ਰੋਣਾ ਕਹਿੰਦੇ ਹੁੰਦੇ ਵੀ ਸਾਰੀ ਉਮਰ ਚੱਲਦਾ ਰਹਿਣਾ। ਕੁੜੀ ਗੁਆਂਢੀਆਂ ਜੇ ਬੁੜੀਆਂ ਦੇ ਵਿੱਚ ਗੱਲਾਂ 'ਚ ਆ ਜਾਂਦੀ ਹੈ ਤੇ ਆਪਦੇ ਘਰ ਵਾਲੇ ਤੇ ਸ਼ੱਕ ਕਰਦੀ ਆ, ਤੇ ਘਰ ਵਾਲਾ ਕਹਿੰਦਾ ਮੈਂ ਬੜਾ ਤਪਾਇਆ ਹੋਇਆ, ਜੇ ਛੱਡੇ ਤਾਂ ਛੱਡ ਦੇ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ, ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਵਾਸਤੇ ਹੁੰਦੀ, ਸਾਡੀ ਵੀਡੀਓ ਨਾ ਸਵਾਦ ਦੇਣ ਵਾਸਤੇ ਹੁੰਦੀ ਹੈ, ਨਾ ਕਿ ਦਿਲ ਤੇ ਲਾਉਣ ਵਾਸਤੇ ਹੁੰਦੀ ਹੈ। ਇਹ ਇਹ ਨਜ਼ਾਰੇ ਲਿਆ ਕਰੋ ਯਾਰ ਸਾਡੀ ਵੀਡੀਓ ਵੇਖ ਕੇ। ਇਹੋ ਜਿਹਾ ਸਿਸਟਮ ਚੱਲੀ ਜਾਂਦਾ, ਜਿਹੜਾ ਆਪਾਂ ਬਿਆਨ ਕੀਤਾ ਉਹ ਕੋ ਕੋਈ ਵੇਖ ਸਕਦਾ ਦੋਸਤੋ। ਵੀਡੀਓ ਸਾਡੀ ਘੈਂਟ ਹੁੰਦੀ ਹੈ ਬਾਬਿਓ, ਤੇ ਵੀਡੀਓ ਦਿਲ ਤੇ ਨਾ ਲਾਇਆ ਕਰੋ, ਗਾਲਾਂ ਛਾਲਾਂ ਚੱਲਦੀਆਂ ਰਹਿੰਦੀਆਂ ਥੋੜੀਆਂ ਬਹੁਤ। ਸਾਡੀ ਵੀਡੀਓ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਸ਼ੇਅਰ ਦੇਣ ਵਾਸਤੇ ਹੁੰਦੀ ਹੈ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ।
ਧੰਨਵਾਦ।